ਜੀ ਮਿੱਤਰੋ, ਨਵਾਂ ਟੱਕ ਲੈ ਕੇ ਆਏ ਆ, ਲਿੰਕ ਰੋਡ ਤੇ ਹੈ। ਇੱਕ ਕਿੱਲੇ ਦਾ ਫਰੰਟ ਲੱਗਦਾ ਹੈ, ਤਿੰਨ ਕਿੱਲਿਆਂ ਦਾ ਇਕੱਠਾ ਟੱਕ ਹੈ ਇਹ ਪਟਾ ਗਾ। ਤੇ ਇਸ ਟਾਈਮ ਇਹਦੇ ਦੇ ਵਿੱਚ ਨਰਮਾ ਬੀਜਿਆ ਹੋਇਆ। ਵਾਹਣ ਵੈਸੇ ਇਹ ਝੋਨੇ ਵਾਲਾ, ਤੇ ਉਹ ਆਪਾਂ ਬਾਈ ਨੂੰ, ਬਾਈ ਮਨਪ੍ਰੀਤ, ਇਹ ਆਲੇ ਦੁਆਲੇ ਸਾਰੇ ਇੱਥੇ ਝੋਨਾ ਲੱਗਦਾ ਗਾ, ਇਹਦੇ 'ਚ ਕਿਉਂ ਨਹੀਂ ਝੋਨਾ ਲਾਇਆ ਆਹ ਵਾਹਣ 'ਚ?
ਹਾਂਜੀ, ਇਹਦੇ ਆਲੇ ਦੁਆਲੇ ਸਾਰੇ ਝੋਨਾ ਲੱਗੂਗਾ, ਬਾਣ ਤਿਆਰ ਕੀਤੇ ਪਏ ਆ ਇਹ ਵਾਹਣ।
ਆ ਆ ਵੀ ਤਿਆਰ ਆ। ਹੂੰ ਉਹ
ਸਾਰੇ ਵਾਹਣ ਉਧਰ, ਉਹ ਚ ਮੂੰਗੀ ਲਾ ਰੱਖੀ ਹੈ ਤੇ ਇਹ ਝੋਨੇ ਵਾਲੇ ਆ ਸਾਰੇ ਵਾਹਣ।
ਹੂੰ ਹੂੰ
ਇਹਦੇ ਵਿੱਚ ਬਸ ਕਾਰਨ ਇਹੀ ਹੈ ਵੀ ਇਕੱਲਾ ਨਹਿਰੀ ਪਾਣੀ ਹੈਗਾ, ਤੇ ਇਹਦੇ ਵਿੱਚ ਜੇ ਕੋਈ ਸੋਲਰ ਮੋਟਰ ਲੱਗਦੀ ਹੈ ਜਾਂ ਪੱਕੀ ਮੋਟਰ ਲੱਗਦੀ ਹੈ ਤਾਂ ਇਹ ਝੋਨੇ ਵਾਸਤੇ ਵਾਹਣ ਤਿਆਰ ਹੈ ਇਸ ਟਾਈਮ।
ਅੱਛਾ। ਹੂੰ
ਇਸ ਕਰਕੇ ਇਹਦੇ ਵਿੱਚ ਹੁਣ ਨਰਮਾ ਬੀਜਿਆ ਹੋਇਆ।
ਅੱਛਾ, ਜੇ ਕੱਲੇ ਪਾਣੀ ਦਾ ਪ੍ਰਬੰਧ ਨਹੀਂ ਵੈਸੇ ਵੀ ਜਾਂ ਮੋਟਰ ਲੱਗ ਜੀ ਸੋਲਰ ਫੇਰ ਹੋ ਜੂਗਾ।
ਹਾਂ, ਪਾਣੀ ਦਾ ਪ੍ਰਬੰਧ ਕਰਕੇ ਇਹਦੇ ਵਿੱਚ। ਹਾਂ।
ਉਹ ਸਾਹਮਣੇ ਜਿਹੜਾ ਨਾਲ ਇਹਦੇ ਵਾਹਣ ਬਈ, ਇਹ ਵੀ ਝੋਨੇ ਵਾਸਤੇ ਤਿਆਰ ਆ, ਕਿਉਂਕਿ ਜੇ ਤਾਂ ਨਰਮਾ ਲਾਉਣਾ ਹੁੰਦਾ ਹੁਣ ਨੂੰ ਤਾਂ ਨਰਮਾ ਇੱਥੇ ਇਦੋਂ ਪਹਿਲਾਂ ਬੀਜਿਆ ਜਾਂਦਾ, ਹੁਣ ਤਾਂ ਗਾਹਾਂ ਝੋਨੇ ਲਈ ਵਾਹਣ ਤਿਆਰ ਹੋ ਰਹੇ ਨੇ। ਆਹ ਦੇਖੋ, ਤੁਹਾਨੂੰ ਦਿਖਾ ਦਿੰਦੇ ਹਾਂ, ਆਹ ਵਾਹਣ ਵੇਖੋ, ਇਹ ਤਿਆਰ ਹੋ ਰਿਹਾ ਝੋਨੇ ਵਾਸਤੇ। ਤੇ ਇਹਦੇ 'ਚ ਮੂੰਗੀ ਬੀਜੀ ਹੋਈ ਆ, ਬਾਅਦ ਦੇ ਵਿੱਚ ਵਾਹ ਦੇਣੀ ਉਹਨੂੰ ਵਿੱਚ ਹੀ। ਤੇ ਉਹ ਸਾਹਮਣੇ ਝਿੰਜਣ ਬੀਜੀ ਹੋਈ ਆ, ਉਹ ਹਰੀ ਹਰੀ ਦਿੱਤੀ ਦਿਖਦੀ ਜਿਹੜੀ, ਉਹ ਝਿੰਜਣ ਹੈ। ਤੇ ਜੇ ਕਿਸੇ ਨੇ ਲੈਣਾ ਬਾਈ, ਇਹ ਚਾਲੀ ਲੱਖ ਰੁਪਈਏ ਦੀ ਡਿਮਾਂਡ ਹੈ ਇਹਦੀ, ਤੇ ਲਿੰਕ ਰੋਡ 'ਤੇ ਲੱਗਦਾ, ਪਿੰਡ ਦੀ ਨਿਆਈ ਦਾ ਵਾਹਣ ਹੈ ਤੇ ਜ਼ਿਲ੍ਹਾ ਬਠਿੰਡਾ, ਸਰਦੂਲਗੜ੍ਹ ਦੇ ਨੇੜੇ, ਸਰਦੂਲਗੜ੍ਹ ਕਸਬਾ ਪੈਂਦਾ। ਤੇ ਜੇ ਕਿਸੇ ਨੇ ਵਾਹਣ ਲੈਣਾ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ। ਤਿੰਨ ਕਿੱਲਿਆਂ ਦਾ ਟੱਕ ਹੈ ਤੇ ਡਿਮਾਂਡ ਇਹਦੀ ਚਾਲੀ ਲੱਖ ਹੈ। ਬਾਕੀ ਜਿਹੜਾ ਸੌਦਾ ਉਹ ਆਪਾਂ ਮਾਲਕ ਨਾਲ ਬਿਠਾ ਕੇ ਸਿੱਧਾ ਕਰਾਵਾਂਗੇ, ਜਿੰਨੇ 'ਚ ਹੋਊਗਾ ਤੁਹਾਡਾ। ਤੇ ਬਾਕੀ ਸਾਡਾ YouTube 'ਤੇ ਚੈਨਲ ਹੈ Punjab Da Sach, ਜਿਸ ਦੇ ਉੱਪਰ ਅਸੀਂ ਵੀਡੀਓ ਪਾਉਂਦੇ ਰਹਿੰਦੇ ਅਸੀਂ ਅਲੱਗ-ਅਲੱਗ ਟੱਕਾਂ ਦੀਆਂ। ਤੇ ਵੀ ਜਿੱਥੇ ਵੀ ਤੁਸੀਂ ਕਿਤੇ ਲੈਣਾ, ਅਸੀਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਅਸੀਂ ਵੀਡੀਓ ਪਾਉਂਦੇ ਹਾਂ ਅਸੀਂ, ਬਠਿੰਡਾ, ਮਾਨਸਾ, ਹਰਿਆਣੇ ਦੇ ਵਿੱਚ ਸਰਸਾ। ਕਿਤੇ ਵੀ ਤੁਸੀਂ ਕੋਈ ਐਡ ਕਰਾਉਣੀ ਹੈ, ਜ਼ਮੀਨ ਦੀ ਐਡ ਕਰਾਉਣੀ ਹੈ ਜਾਂ ਕੋਈ ਦੁਕਾਨ ਦੀ ਐਡ ਕਰਾਉਣੀ ਹੈ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਨੰਬਰ ਦਿੱਤਾ ਹੋਇਆ ਸਕਰੀਨ 'ਤੇ, ਤੇ ਇਸ 'ਤੇ ਤੁਸੀਂ ਸੰਪਰਕ ਕਰਕੇ ਜਿਹੜੇ ਜ਼ਮੀਨ ਲੈ ਸਕਦੇ ਹੋ ਜੀ। ਆਹ ਦੇਖੋ, ਆਹ ਸਾਹਮਣੇ ਇਹ ਵੀ ਝੋਨੇ ਵਾਸਤੇ, ਸਾਰੇ ਆਲੇ ਦੁਆਲੇ ਤੁਸੀਂ ਉਹ ਵੇਖ ਲਓ ਵਿਹਲੇ ਪਏ ਨੇ ਵਾਹਣ, ਝੋਨੇ ਵਾਸਤੇ ਤਿਆਰ ਹੋ ਰਹੇ ਨੇ ਇਹ। ਬਸ ਕਮੀ ਸਿਰਫ ਇਸ ਵਾਹਣ ਦੇ ਵਿੱਚ ਪਾਣੀ ਦੀ ਆ, ਹੋਰ ਕੋਈ ਕਮੀ ਨਹੀਂ ਹੈਗੀ। ਤੇ ਰੇਟ ਵੀ ਠੀਕ ਆ, ਭਾਅ 'ਚ ਬਣਦਾ ਨਹੀਂ। ਝੋਨੇ ਵਾਲੇ ਵਾਹਣ ਪੰਜਾਹ ਪੰਜਾਹ ਲੱਖ ਤੋਂ ਘੱਟ Punjab ਦੇ ਵਿੱਚ ਮਿਲਦੇ ਨਹੀਂ ਹੈਗੇ। ਤੇ ਚਲੋ ਡਿਮਾਂਡ ਮਾਲਕ ਦੀ ਹੈ, ਜਿੰਨੀ ਮੰਗਣੀ ਹੈ, ਸੌਦਾ ਤੁਹਾਡਾ ਬਿਠਾ ਕੇ ਆਹਮਣੋ ਸਾਹਮਣੇ ਹੋਊਗਾ ਜੀ। ਧੰਨਵਾਦ ਜੀ।